ਪਹਿਲਗਾਮ ਜੰਮੂ ਕਸ਼ਮੀਰ ਦੇ ਵਿੱਚ ਹੋਏ ਹਮਲੇ ਨੇ ਸਾਰੀ ਦੁਨੀਆ ਨੂੰ ਹਿਲਾ ਕੇ ਰੱਖਤਾ ਹੈ। ਤੇ ਹਰੇਕ, ਚਾਹੇ ਕਿਤੇ ਵੀ ਕੋਈ ਪੰਜਾਬੀ ਬੈਠਾ ਹੈ, ਹਿੰਦੂ ਬੈਠਾ ਹੈ, ਈਸਾਈ ਬੈਠਾ ਹੈ, ਕਿਸੇ ਵੀ ਧਰਮ ਦਾ ਬੰਦਾ ਬੈਠਾ ਹੈ, ਉਹਨੇ ਇਸ ਗੱਲ ਦੀ ਨਿੰਦਾ ਕੀਤੀ ਹੈ। ਤੇ ਇਹਦੀ ਬਾਬਤ ਅੱਜ ਸਾਡੇ ਨਾਲ ਸ਼ਨੀ ਦੇਵ ਮੰਦਿਰ ਦੇ ਪੁਜਾਰੀ ਸੰਦੀਪ ਕੁਮਾਰ ਚੁੱਘ ਜੀ ਸਾਡੇ ਨਾਲ ਆ ਤੇ ਇਹਨਾਂ ਦੇ ਆਪਾਂ ਵਿਚਾਰ ਲੈਂਦੇ ਹਾਂ। ਚੁੱਘ ਸਾਹਿਬ ਜੀ, ਵੀ ਜਿਹੜਾ ਪਹਿਲਗਾਮ ਦੇ ਵਿੱਚ ਹਮਲਾ ਹੋਇਆ ਹੈ, 27 ਲੋਕ ਉੱਥੇ ਮਾਰੇ ਗਏ ਹੈ ਤੇ ਕਾਫੀ ਲੋਕ ਜਿਹੜੇ ਉਹਨਾਂ ਨੇ ਗੰਭੀਰ ਜ਼ਖਮੀ ਕਰਤੇ ਹੈ। ਤੇ ਉਹ ਤੁਹਾਨੂੰ ਕੀ ਲੱਗਦਾ ਹੈ ਵੀ ਉਹ ਹਮਲਾ ਕਿਹਦੇ ਵੱਲੋਂ ਕੀਤਾ ਗਿਆ ਹੈ ਤੇ ਕਿਉਂ ਕੀਤਾ ਗਿਆ ਹੈ?
ਸਭ ਨੂੰ ਜੈ ਸ਼੍ਰੀ ਰਾਮ। ਜੋ ਇਹ ਘਟਨਾ ਘਟੀ ਹੈ, ਬੜੀ ਨਿੰਦਣਯੋਗ, ਅਤੀ ਨਿੰਦਣਯੋਗ ਘਟਨਾ। ਸਭ ਤੋਂ ਪਹਿਲਾਂ ਤਾਂ ਦੇਖੋ, ਜੋ ਉਹਨਾਂ ਨੇ ਇੱਕ ਘਿਨਾਉਣੀ ਹਰਕਤ ਕੀਤੀ ਵੀ ਜੋ 27 ਨਾਗਰਿਕ ਸ਼ਹੀਦ ਕੀਤੇ ਹੈ, ਉਹਨਾਂ ਨੂੰ ਇਹ ਪੁੱਛਿਆ ਗਿਆ ਵੀ ਤੁਸੀਂ ਹਿੰਦੂ ਹੋ? ਜੋ ਹਿੰਦੂ ਸੀ ਉਹਨਾਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ, ਪਰ ਜੋ ਮੁਸਲਮਾਨ ਸੀ ਉਹਨਾਂ ਨੂੰ ਛੱਡ ਦਿੱਤਾ ਗਿਆ। ਸਭ ਤੋਂ ਪਹਿਲਾਂ ਤਾਂ ਇਹ ਹੈ ਵੀ ਅਸੀਂ ਇਹਨਾਂ ਨੂੰ ਅੱਤਵਾਦੀ ਨਹੀਂ ਕਹਿ ਸਕਦੇ, ਕਿਉਂਕਿ ਅੱਤਵਾਦੀਆਂ ਦਾ ਕੋਈ ਧਰਮ ਨਹੀਂ ਹੁੰਦਾ, ਉਹ ਤਾਂ ਦੇਖਦੇ ਹੀ ਨਹੀਂ ਇਹ ਕੌਣ ਹੈ, ਹਿੰਦੂ ਹੈ, ਸਿੱਖ ਹੈ, ਮੁਸਲਮਾਨ ਹੈ, ਕੋਈ XYZ ਹੈ, ਉਹ ਤਾਂ ਨਾਲ ਦੀ ਨਾਲ ਮੌਤ ਦੇ ਘਾਟ ਉਤਾਰ ਦਿੰਦੇ ਆ। ਪਰ ਜੋ ਇਹ ਘਟਨਾ ਘਟੀ ਹੈ, ਇਹਦੇ ਪਿੱਛੇ ਹੱਥ ਕਿਹਦਾ ਹੋ ਸਕਦਾ ਹੈ? ਜੋ ਉਧਰਲੇ ਪਾਸੇ ਇਸ ਤਰ੍ਹਾਂ ਦੇ ਰਾਜਨੀਤਿਕ ਲੋਕ ਬੈਠੇ ਆ, ਜਿਨ੍ਹਾਂ ਦੀ ਗੰਦੀ ਸੋਚ ਹੈ, ਘਟੀਆ ਸੋਚ ਹੈ ਵੀ ਅਸੀਂ ਆਪਣੇ ਇਹੋ ਜਿਹੇ ਉਪਰਾਲੇ ਕਰੀਏ ਜਿਹਦੇ ਨਾਲ ਜੰਮੂ ਦੁਬਾਰਾ ਸਾਡਾ ਹੋਵੇ। ਦੇਖੋ, ਜੰਮੂ ਦੇ ਲੋਕ ਸਾਡੇ ਲਈ ਇੱਕ ਬਹੁਤ ਹੀ ਅੱਛੇ ਇਨਸਾਨ ਬਣ ਕੇ ਉੱਭਰੇ ਹੈ।
ਜੰਮੂ ਕਸ਼ਮੀਰ ਦੇ।
ਜੰਮੂ ਕਸ਼ਮੀਰ ਦੇ। ਸਾਡੇ ਸੈਲਾਨੀ ਜਾਂਦੇ ਹੈ, ਭਾਰਤੀ ਜਾਂਦੇ ਹੈ, ਸਾਰੇ ਜਾਂਦੇ ਹੈ, ਹਿੰਦੂ ਵੀ ਜਾਂਦੇ ਹੈ, ਮੁਸਲਮਾਨ ਵੀ ਜਾਂਦੇ ਹੈ, ਸਿੱਖ ਵੀ ਜਾਂਦੇ ਹੈ, ਔਰ ਉੱਥੇ ਬਹੁਤ ਸਾਡਾ ਸਤਿਕਾਰ ਕਰਦੇ ਹੈ, ਬੜਾ ਪਿਆਰ ਦਿੰਦੇ ਆ ਸਾਨੂੰ। ਉੱਥੇ ਉਹਨਾਂ ਨੇ ਪਾਰਕਿੰਗ ਵਗੈਰਾ ਬਣਾਈ ਹੈ, ਟੂਰਿਸਟ ਬਣਾਇਆ ਹੈ, ਔਰ ਉਹਨਾਂ ਦਾ ਵਧੀਆ ਰੁਜ਼ਗਾਰ ਚੱਲਦਾ ਹੈ। ਜੋ ਵਿਸ਼ਾ ਇਹ ਹੈ ਵੀ ਜੰਮੂ ਦੇ ਲੋਕਾਂ ਨੇ ਨਹੀਂ ਇਹ ਘਟਨਾ ਨੂੰ ਅੰਜਾਮ ਦਿੱਤਾ, ਤੇ ਜੋ ਬਾਹਰ ਦੂਸਰੀ ਕੰਟਰੀ, ਜਿਹਨੂੰ ਆਪਾਂ ਕਹਿ ਦਿੰਦੇ ਹਾਂ ਪਾਕਿਸਤਾਨ ਦੇ ਵਿੱਚ ਬੈਠੇ ਕੁਝ ਪੋਲੀਟੀਸ਼ਨ, ਜਿਨ੍ਹਾਂ ਦਾ ਆਪਣਾ ਗੇਮ ਬਣਾਉਣਾ ਕੰਮ ਹੈ, ਇਹ ਉਹਨਾਂ ਦੀ ਗੇਮ ਹੈ। ਅੱਜ ਜੋ ਸਾਡੀ ਸਰਕਾਰ ਹੈ, ਇੱਕ ਬਹੁਤ ਪਾਵਰਫੁੱਲ ਹੈ, ਦੇਸ਼ ਦਾ ਜੋ ਪ੍ਰਧਾਨ ਮੰਤਰੀ ਹੈ, ਪਰ ਉਹ ਵੀ ਅੱਛੀ ਇੱਕ ਆਪਣੀ ਰੋਲ ਅਦਾ ਕਰ ਰਿਹਾ ਹੈ। ਔਰ ਸਾਡੀ ਵੀ ਇਹੀ ਕੋਸ਼ਿਸ਼ ਹੈ, ਅਸੀਂ ਮਿਲ ਕੇ ਸਾਰੇ ਕੰਧੇ ਨਾਲ ਕੰਧਾ ਮਿਲਾ ਕੇ ਇਸ ਪ੍ਰੋਟੈਸਟ ਦੇ ਵਿੱਚ ਸ਼ਾਮਲ ਹੋਵਾਂਗੇ। ਰਹੀ ਗੱਲ ਇਹ ਪਾਕਿਸਤਾਨ ਦੀ, ਹੁਣ ਪਾਕਿਸਤਾਨ ਤਾਂ ਸਾਡੇ ਭਾਰਤੀ ਜਾਂਦੇ ਆ, ਪਿਆਰ ਕਰਦੇ ਸਾਨੂੰ। ਨਨਕਾਣਾ ਸਾਹਿਬ ਅਸੀਂ ਜਾਂਦੇ ਹਾਂ, ਕਿੰਨਾ ਸਾਨੂੰ ਸਤਿਕਾਰ ਦਿੰਦੇ ਆ, ਅਸੀਂ ਉਹਨਾਂ ਨੂੰ ਕਿਵੇਂ ਪਾਕਿਸਤਾਨ ਨੂੰ ਮਾੜਾ ਕਹਿ ਸਕਦੇ ਹਾਂ? ਨਹੀਂ, ਉਹ ਨਹੀਂ ਮਾੜੇ। ਵਿੱਚ ਕੁਝ ਜੋ ਸ਼ਰਾਰਤੀ ਅਨਸਰ ਜਿਹਨੂੰ ਕਹਿ ਸਕਦੇ ਹਾਂ, ਪੋਲੀਟੀਸ਼ਨ, ਜੋ ਸਾਡੇ ਦੁਬਾਰਾ ਜੰਮੂ ਨੂੰ, ਜੋ ਭਾਰਤ ਮਾਤਾ ਦਾ ਧੜ ਹੈ, ਜਿਹਨੂੰ ਅਸੀਂ ਸਿਰ ਕਹਿੰਦੇ ਹਾਂ, ਉਹਨੂੰ ਦੁਬਾਰਾ ਕੱਟਣਾ ਚਾਹੁੰਦੇ ਆ। ਪਰ ਜੋ ਸਾਡਾ ਮਿਸ਼ਨ, ਜੋ ਸਾਡਾ ਸੰਗਠਨ, ਜੋ ਸਾਡੇ ਭਾਰਤੀ ਲੋਕ ਹੈ, ਹਿੰਦੂ, ਮੁਸਲਮ, ਸਿੱਖ, ਉਹ ਕਦੇ ਵੀ ਕੱਟਣ ਨਹੀਂ ਦੇਣਗੇ। ਅੱਤਵਾਦੀ ਤੇ ਵੱਖਵਾਦੀ, ਇਹ ਸ਼ਬਦ ਦੇ ਵਿੱਚ ਵੈਸੇ ਹੀ ਅਰਥ ਹੈ। ਜੋ ਅੱਤਵਾਦੀ ਸੰਗਠਨ ਹੈ, ਜਿਸ ਤਰ੍ਹਾਂ ਇਹਨਾਂ ਨੇ 6 ਘੰਟੇ ਬਾਅਦ ਜ਼ਿੰਮੇਵਾਰੀ ਲਈ। ਦੇਖੋ, ਜੇ ਮੰਨ ਲਓ ਤੁਸੀਂ ਕਰਮ ਕੀਤਾ ਹੈ, ਤਾਂ 5-7 ਮਿੰਟਾਂ ਬਾਅਦ ਹੀ ਲਾਈਵ ਹੋ ਕੇ ਅਗਲੇ ਜ਼ਿੰਮੇਵਾਰੀ ਲੈ ਲੈਂਦੇ। ਹੁਣ ਇਹਦੇ ਪਿੱਛੇ ਕੀ ਹੈ? ਇੰਨਾ ਸਮਾਂ ਕਿਉਂ ਦੇਣਾ ਪਿਆ? ਕਿਉਂਕਿ ਉਹ ਕ੍ਰੈਡਿਟ ਲੈਣਾ ਚਾਹੁੰਦੇ ਸੀ। ਉਹਨਾਂ ਨੂੰ ਪਤਾ ਹੀ ਇਸ ਤਾਂ ਖਤਮ ਹੀ ਹੈ। ਕੁਛ ਉਹਨਾਂ ਦੇ ਵਿੱਚ ਕੋਈ ਦੋ ਚਾਰ ਇਸ ਤਰ੍ਹਾਂ ਦੇ ਹੈ ਜੋ ਵੱਖਵਾਦੀ ਹੈ, ਵਾਕਿਆ ਹੀ ਇਹ ਉਹਨਾਂ ਦਾ ਕੰਮ ਹੈ। ਔਰ ਸਾਡਾ ਜੋ ਦੇਸ਼ ਦੀ ਸਰਕਾਰ ਹੈ, ਦੇਸ਼ ਦੇ ਜਿੰਨੇ ਵੀ ਸਾਡੇ ਲੱਗੇ ਹੋਏ ਹੈ, ਪੋਲੀਟੀਸ਼ਨ ਲੱਗੇ ਹੈ, ਪ੍ਰਧਾਨ ਮੰਤਰੀ ਜੀ ਲੱਗੇ ਹੈ, ਅਮਿਤ ਸ਼ਾਹ ਜੀ ਲੱਗੇ ਹੈ, ਜਿੰਨੇ ਵੀ ਨਾਲ ਲੱਗੇ ਹੈ, ਮੂੰਹ ਤੋੜਵਾਂ ਜਵਾਬ ਦੇਣਗੇ। ਪਰ ਆਉਣ ਵਾਲੇ ਸਮੇਂ ਦੇ ਵਿੱਚ ਇਸ ਤਰ੍ਹਾਂ ਦੀਆਂ ਘਟਨਾਵਾਂ ਨਹੀਂ ਘਟਣਗੀਆਂ। ਅਸੀਂ ਪੂਰੀ ਇਹ ਆਸ ਕਰਦੇ ਹਾਂ ਸਾਡੇ ਦੇਸ਼ ਦੀ ਸਰਕਾਰ ਤੋਂ।
ਜਿਹੜੇ ਲੋਕ ਪ੍ਰੋਟੈਸਟ ਸ਼ਹਿਰਾਂ ਦੇ ਵਿੱਚ ਕਰੀ ਜਾਂਦੇ ਆ, ਵੀ ਉਹ ਇਕੱਲੇ ਹਿੰਦੂ ਹੀ ਕਰਦੇ ਆ?
ਨਹੀਂ, ਇਹ ਨਹੀਂ ਕਹਿ ਸਕਦੇ। ਹਿੰਦੂ ਦਾ ਮਤਲਬ ਕੀ ਹੈ? ਹਿੰਦੂ ਦਾ ਮਤਲਬ ਇਹ ਨਹੀਂ ਹੈ ਵੀ ਜੇ ਮੰਨ ਲਓ ਅਸੀਂ ਸਿਰ ਤੇ ਜਾਂ ਚੋਟੀ ਰੱਖੀ ਹੈ ਵੀ ਅਸੀਂ ਹਿੰਦੂ। ਨਾ, ਭਾਰਤ ਦੇ ਵਿੱਚ ਰਹਿਣ ਵਾਲੇ ਅਸੀਂ ਸਾਰੇ ਹੀ ਭਾਰਤੀ ਹਾਂ। ਇਹ ਤਾਂ ਇੱਕ ਸ਼ਬਦ ਵਰਤਿਆ ਜਾ ਰਿਹਾ ਹੈ। ਸਾਡੇ ਵਿੱਚ ਸਿੱਖ ਵੀ ਹੈ, ਮੁਸਲਮਾਨ ਵੀ ਹੈ, ਸਾਰੀਆਂ ਬਰਾਦਰੀਆਂ ਦੇ ਲੋਕ ਹੈ। ਪਹਿਲਾਂ ਕੁਛ ਲੋਕਾਂ ਨੇ 556 ਕੁਛ ਜਾਤੀਆਂ ਬਣਾਈਆਂ ਸੀ। ਹੌਲੀ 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 ਹੁਣ ਦੇਖੋ, ਹੁਣ ਅਸੀਂ ਸਾਰੇ ਇੱਕ ਹੋ ਚੁੱਕੇ ਹਾਂ, ਸਿਰਫ ਹਿੰਦੂ, ਮੁਸਲਮ, ਸਿੱਖ, ਈਸਾਈ। ਅਸੀਂ ਸਾਰੇ ਭਾਰਤੀ, ਸਾਰੇ ਭਰਾ।
ਤੇ ਸਾਨੂੰ ਹੁਣ ਜੰਮੂ ਕਸ਼ਮੀਰ ਜਾਣਾ ਚਾਹੀਦਾ ਕਿ ਨਹੀਂ? ਉਹ ਤਾਂ ਭਰਾ ਹੈ ਸਾਡੇ, ਕਿ ਸੈਲਾਨੀਆਂ ਦੇ ਤੌਰ ਤੇ ਜਾਣਾ ਚਾਹੀਦਾ ਨਾ?
ਬਿਲਕੁਲ, ਬਿਲਕੁਲ ਜਾਣਾ ਚਾਹੀਦਾ ਹੈ ਜੀ, ਬਿਲਕੁਲ। ਉਹ ਸਾਡੇ ਲਈ ਆਏ ਆ, ਸਾਡੇ ਦੇਸ਼ 'ਚ ਹੀ ਆਏ ਆ, ਸਾਡੇ ਇੱਕ ਰਿਸ਼ਤੇਦਾਰ ਨਹੀਂ, ਇੱਕ ਕਹਿਣ ਦਾ ਮਤਲਬ ਸਾਡਾ ਦੇਸ਼ ਦੇਖਣ ਲਈ ਆਏ ਆ। ਉਹ ਜਾ ਕੇ ਦੱਸਦੇ ਵੀ ਭਾਰਤ ਦੇ ਵਿੱਚ ਆਹ ਕੁਛ ਹੈ। ਜੇ ਅੱਜ ਉਹਨਾਂ ਨਾਲ ਆਹ ਹੋਈ ਹੈ ਤੇ ਉਹ ਜਾ ਕੇ ਕੀ ਦੱਸਣਗੇ ਭਾਰਤ ਤੇ? ਕੱਲ੍ਹ ਨੂੰ ਭਾਰਤ ਦੀ ਨਿੰਦਾ ਹੋਊਗੀ, ਦੇਸ਼ ਦੀ ਨਿੰਦਾ ਹੋਊਗੀ, ਦੇਸ਼ ਸਾਡਾ ਅੱਗੇ ਕਿੱਥੇ ਵਧੂਗਾ? ਥੱਲੇ ਨੂੰ ਹੋਊਗਾ। ਇਸ ਕਰਕੇ ਸਾਨੂੰ ਜੰਮੂ ਵੀ ਜਾਣਾ ਚਾਹੀਦਾ, ਸੈਲਾਨੀਆਂ ਦੇ ਨਾਲ ਖੜਨਾ ਚਾਹੀਦਾ, ਪੂਰੇ ਭਾਰਤ ਨੂੰ ਹੀ ਇਕਜੁੱਟ ਹੋਣਾ ਚਾਹੀਦਾ।
ਇੰਨਾ ਹੀ ਮੈਂ ਕਹਿੰਦਾ ਹੋਇਆ।
ਠੀਕ ਹੈ, ਤੁਹਾਡੀ ਬਹੁਤ ਬਹੁਤ ਮਿਹਰਬਾਨੀ, ਤੁਸੀਂ ਕੀਮਤੀ ਸਮੇਂ ਚੋਂ ਸਮਾਂ ਦਿੱਤਾ।
ਬਹੁਤ ਧੰਨਵਾਦ ਤੁਹਾਡਾ ਵੀ, ਪੰਜ ਪਾਣੀ ਚੈਨਲ ਦਾ ਬਹੁਤ ਬਹੁਤ ਧੰਨਵਾਦ। ਬਹੁਤ।